ਮੈਂ ਇੱਕ ਸਫਲ ਇਨਸਾਨ ਧੰਨਵਾਦ ਕਰਦਾ ਉਹਨਾਂ ਸਾਰਿਆਂ ਦਾ ਜਿਨ੍ਹਾਂ ਨੇ ਮੈਥੋਂ ਕਦੇ ਕੋਈ ਉਮੀਦ ਨਹੀਂ ਸੀ ਕੀਤੀ। ਇਸ ਕਰਕੇ ਉਹਨਾਂ ਨੇ ਮੈਨੂੰ ਕਦੇ ਨਜ਼ਰ ਵੀ ਲਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਮੈਂ ਧੰਨਵਾਦ ਕਰਦਾ ਉਹਨਾਂ ਸਾਰਿਆਂ ਦਾ ਜਿਹੜੇ ਮੇਰੇ ਨਾਲੋਂ ਪੜ੍ਹਨ ਵਿੱਚ ਹੁਸ਼ਿਆਰ ਸੀਗੇ, ਪਰ ਆਵਾਰਾਗਰਦੀ 'ਚ ਪੈ ਗਏ, ਬਿਨਾਂ ਮਤਲਬ ਦੀਆਂ ਖੇਡਾਂ ਖੇਡਣ ਲੱਗ ਗਏ, ਤਾਸ਼, ਕ੍ਰਿਕਟ, ਤੇ ਸਮਾਂ ਖਰਾਬ ਕਰਦੇ ਰਹੇ ਤੇ ਮੈਂ ਸਾਈਡ ਤੋਂ ਹੋ ਕੇ ਮੂਹਰੇ ਲੰਘਦਾ ਰਿਹਾ। ਮੈਂ ਧੰਨਵਾਦ ਕਰਦਾ ਉਹਨਾਂ ਦਾ ਜਿਨ੍ਹਾਂ ਦੇ ਘਰਦਿਆਂ ਨੇ ਉਹਨਾਂ ਨੂੰ ਬਹੁਤ ਲਾਡਾਂ ਨਾਲ ਪਾਲਿਆ ਸੀ, ਵਧੀਆ ਨਵੀਆਂ ਕਿਤਾਬਾਂ ਲੈ ਕੇ ਦਿੱਤੀਆਂ ਸੀ, ਵਧੀਆ ਮਹਿੰਗੀਆਂ ਟਿਊਸ਼ਨਾਂ 'ਤੇ ਪੜ੍ਹਾਇਆ ਸੀ, ਪਰ ਉਹ ਆਪਣੇ ਘਰਦਿਆਂ ਨੂੰ ਧੋਖਾ ਦੇ ਕੇ ਫਿਲਮਾਂ ਦੇਖਦੇ ਰਹੇ, ਆਸ਼ਕੀ ਦੇ ਚੱਕਰ 'ਚ ਪੈ ਗਏ ਤੇ ਪੜ੍ਹਾਈ ਤੋਂ ਦੂਰ ਹੋ ਗਏ ਤੇ ਮੈਂ ਪੁਰਾਣੀਆਂ ਕਿਤਾਬਾਂ ਲੈ ਕੇ ਹਨੇਰੇ 'ਚ ਵੀ ਪੜ੍ਹਦਾ ਰਿਹਾ। ਮੈਂ ਧੰਨਵਾਦ ਕਰਦਾ ਉਹਨਾਂ ਦਾ ਜਿਨ੍ਹਾਂ ਨੇ ਘਰੋਂ ਪੈਸੇ ਲੈ ਕੇ ਬਰਬਾਦ ਕੀਤੇ, ਨਸ਼ੇ ਪੱਤੇ ਕੀਤੇ, ਬੀੜੀਆਂ ਸਿਗਰਟਾਂ ਪੀਤੀਆਂ, ਦਾਰੂ ਪੀਤੀ, ਲੜਦੇ ਝਗੜਦੇ ਰਹੇ, ਕਦੇ ਥਾਣੇ ਕਦੇ ਕਚਹਿਰੀਆਂ ਹੁੰਦੇ ਰਹੇ ਤੇ ਮੈਂ ਚੁੱਪਚਾਪ ਥੋੜ੍ਹੇ ਜਿਹੇ ਪੈਸਿਆਂ ਨਾਲ ਆਪਣੀ ਕਬੀਲਦਾਰੀ ਚੱਕ ਲਈ ਤੇ ਸਫਲ ਹੋ ਗਿਆ।
ਮੈਂ ਧੰਨਵਾਦ ਕਰਦਾ ਉਹਨਾਂ ਸਾਰਿਆਂ ਦਾ ਜਿਨ੍ਹਾਂ ਨੇ ਆਪ ਅਸਫਲਤਾ ਦਾ ਰਾਹ ਚੁਣਿਆ, ਜਿਹੜੇ ਸਫਲਤਾ ਦੇ ਰਾਹ ਤੋਂ ਪਾਸੇ ਹਟਦੇ ਗਏ ਤੇ ਮੇਰਾ ਰਾਹ ਛੱਡਦੇ ਗਏ ਤੇ ਮੈਂ ਅੱਗੇ ਵਧਦਾ ਆਇਆ ਤੇ ਸਫਲ ਹੋ ਗਿਆ। ਧੰਨਵਾਦ ਸਾਰਿਆਂ ਦਾ।